ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਅਸੀਂ ਚਾਰ ਕੁ ਦਿਨ ਹੋਏ ਪਹਿਲਾਂ ਵੀ ਤੁਹਾਡੇ ਕੋਲ ਆਏ ਸੀ ਤੁਹਾਡੇ ਦਰਸ਼ਨ ਕਰਨ ਲਈ ਸੰਗਤ ਨੂੰ ਨਾਲ ਲੈ ਕੇ। ਉਸ ਦਿਨ ਰਾਜਾ ਸੰਸੀ ਤੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਜੁੜਨ ਦੇ ਲਈ ਫੈਸਲਾ ਕੀਤਾ ਸੀ, ਔਰ ਮੈਂ ਸਮਝਦਾ ਕਿ ਇਹ ਜਿਹੜੀ ਉਸ ਦਿਨ ਮੁਹਿੰਮ ਸ਼ੁਰੂ ਹੋਈ ਸੀ, ਉਹ ਮੁਹਿੰਮ ਨਾਲ ਲੱਗਦੇ ਅਜਨਾਲਾ ਹਲਕੇ ਵਿੱਚ ਵੀ ਉਹ ਪਹੁੰਚ ਗਈ ਹੈ। ਉੱਥੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਸੰਗਤ ਤੁਹਾਡੇ ਕੋਲ ਇੱਥੇ ਆਈ ਆ, ਇਹ ਗੱਲ ਦੱਸਣ ਲਈ ਕਿ ਅਸੀਂ ਪੰਜਾਬ ਦੇ ਅੰਦਰ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਕਿੰਨਾ ਪਿਆਰ ਕਰਦੇ ਹਾਂ, ਔਰ ਇਹਨਾਂ ਦੇ ਮਨਾਂ ਵਿੱਚ ਇੱਕੋ ਇੱਕ ਬੜਾ ਵੱਡਾ ਵਿਸ਼ਵਾਸ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਉਹ ਹਮੇਸ਼ਾ ਹੀ ਪੰਥ ਤੇ ਪੰਜਾਬ ਦੇ ਨਾਲ ਖੜੀ ਰਹੂਗੀ। ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ। ਸੋ ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆਮ ਆਦਮੀ ਪਾਰਟੀ ਵਿੱਚੋਂ ਇੱਧਰ ਸ਼ਾਮਲ ਹੋ ਰਹੀਆਂ, ਉਹਦਾ ਕਾਰਨ ਹੈ ਕਿ ਜਿਸ ਵੇਲੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਪਾਰਟੀ ਸੱਤਾ ਵਿੱਚ ਆਈ ਸੀ, ਤਾਂ ਉਸ ਵੇਲੇ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਸੀ, ਜਿਹੜੇ ਚਾਹੁੰਦੇ ਸੀ ਕਿ ਕਾਂਗਰਸ ਤੇ ਅਕਾਲੀ ਦਲ ਬਾਦਲ ਭਾਜਪਾ ਤੋਂ ਸਾਡਾ ਛੁਟਕਾਰਾ ਹੋ ਜਾਏ, ਉਹਨਾਂ ਨੇ ਉਸ ਪਾਰਟੀ ਲਈ ਬਹੁਤ ਵੱਡੀ ਮਿਹਨਤ ਕਰਕੇ ਉਹਨਾਂ ਨੂੰ ਇਸ ਪੰਜਾਬ ਦੇ ਰਾਜ ਭਾਗ ਤੇ ਬਿਠਾ ਲਿਆ ਸੀ। ਪਰ ਇਹ ਸਾਰੇ ਵੀਰ ਜਿਹੜੇ ਮਨਾਂ ਵਿੱਚ ਬਲਬਲੇ ਲੈ ਕੇ ਤੁਰੇ ਸੀ ਕਿ ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਸਵਾਰਨਾ, ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਇਹ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਣ ਵਾਲੇ ਉਹਨਾਂ ਹੁਕਮਰਾਨਾਂ ਦੀ ਆ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ, ਉਹਨਾਂ ਲਈ ਪੰਜਾਬ ਦੇ ਚਾਹੇ ਉਹ ਇਸ ਪਾਰਟੀ ਦੇ ਸੇਵਾਦਾਰ ਹੋਣ ਜਾਂ ਪਾਰਟੀ ਦੇ ਮੁੱਦੇ ਹੋਣ, ਉਹਨਾਂ ਦਾ ਕੋਈ ਗੱਲ ਉਹਨਾਂ ਦੇ ਮਨ ਵਿੱਚ ਪੰਜਾਬ ਲਈ ਨਹੀਂ ਹੈਗੀ। ਸੋ ਇਹ ਸਾਰੇ ਵੀਰਾਂ ਨੇ ਇੱਕੇ ਫੈਸਲਾ ਕੀਤਾ ਕਿ ਸਾਨੂੰ ਪੰਜਾਬ ਦੀ ਖੇਤਰੀ ਪਾਰਟੀ, ਉਹ ਪਾਰਟੀ ਚਾਹੀਦੀ ਆ ਜਿਹੜੀ ਸੈਂਟਰ ਤੋਂ ਚੱਲਣ ਵਾਲੀਆਂ, ਕੇਂਦਰ ਤੋਂ ਚੱਲਣ ਵਾਲੀਆਂ ਕਿਸੇ ਵੀ ਪਾਰਟੀ ਦੇ ਨਾਲ ਜਿਹਦਾ ਸੰਬੰਧ ਨਾ ਹੋਵੇ, ਕਿਉਂਕਿ ਸਾਨੂੰ ਪਤਾ ਕਿ ਪੰਜਾਬ ਆਉਣ ਵਾਲੇ ਸਮੇਂ ਵਿੱਚ ਤਾਂ ਬਚੂਗਾ ਜੇ ਇੱਥੋਂ ਦੀ ਉਹ ਧਿਰ ਹੋਵੇ ਜਿਹਦਾ ਮੂੰਹ ਦਿੱਲੀ ਨੂੰ ਛੱਡ ਕੇ ਪੰਜਾਬ ਵੱਲ ਹੋਵੇ।
ਸੋ ਤੁਸੀਂ ਸਾਰੇ ਅੱਜ ਅਸੀਂ ਤੁਹਾਨੂੰ ਇਹਨਾਂ ਵੀਰਾਂ ਨੂੰ ਇੱਥੇ ਮਿਲਾਉਣ ਆਏ ਆ। ਬਹੁਤ ਸਾਨੂੰ ਖੁਸ਼ੀ ਆ ਇਸ ਗੱਲ ਦੀ ਕਿ ਇਹਨਾਂ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਇੱਕ ਭਰੋਸੇਯੋਗਤਾ ਆਪਣੀ ਉਹ ਪ੍ਰਗਟ ਕੀਤੀ ਆ ਔਰ ਸਾਨੂੰ ਇਹ ਅਹਿਸਾਸ ਦਿਵਾਇਆ ਕਿ ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਆ, ਉਹਦੇ ਵਿੱਚ ਵੀ ਇਹ ਸਾਰੀ ਦੀ ਸਾਰੀ ਸੰਗਤ ਉੱਥੇ ਪਹੁੰਚ ਕੇ ਜਿਹੜਾ ਸਾਡਾ ਪੰਥਕ ਕੈਂਡੀਡੇਟ ਆ ਭਾਈ ਮਨਦੀਪ ਸਿੰਘ ਜੀ, ਉਹਦਾ ਸਮਰਥਨ ਵੀ ਕਰਨਗੇ। ਉਹਦੇ ਲਈ ਦਿਨ ਰਾਤ ਜਿੰਨੇ ਦਿਨ ਉਹ ਇਲੈਕਸ਼ਨ ਨਹੀਂ ਹੁੰਦੀ, ਉੱਥੇ ਜਾ ਕੇ ਕੰਮ ਵੀ ਕਰਨਗੇ ਔਰ ਪੰਜਾਬ ਦੇ ਅੰਦਰ ਵੀਹ ਸੌ ਸਤਾਈ ਦੇ ਅੰਦਰ ਇੱਕ ਬਦਲਵਾਂ ਪੰਜਾਬ ਦਾ ਰਾਜ ਭਾਗ ਦੇਣ ਦੇ ਲਈ ਇਹ ਬਹੁਤ ਵੱਡਾ ਕੰਮ ਵੀ ਕਰਨਗੇ। ਸੋ ਇਹਦੇ ਲਈ ਜੀ ਆਇਆਂ ਨੂੰ, ਇਸ ਪਾਰਟੀ 'ਚ ਅਸੀਂ ਸਵਾਗਤ ਕਰਦੇ ਹਾਂ। ਇਹ ਸਾਰੇ ਜਿੰਨੇ ਸਾਡੇ ਹਲਕੇ ਨੇ, ਇਹਨਾਂ ਵਿੱਚ ਪਹਿਲਾਂ ਵੀ ਸਾਡੇ ਸੇਵਾਦਾਰ ਉੱਥੇ ਕੰਮ ਕਰ ਰਹੇ ਨੇ ਬਹੁਤ ਔਰ ਤਨ ਤਨਦੇਹੀ ਦੇ ਨਾਲ। ਪਹਿਲਾਂ ਉਹਨਾਂ ਨੇ ਹੜ੍ਹਾਂ ਵਿੱਚ ਸੇਵਾ ਕੀਤੀ ਔਰ ਹੁਣ ਵੀ ਪਾਰਟੀ ਦੀਆਂ ਉਹ ਸੇਵਾਵਾਂ ਨਿਰੰਤਰ ਚੱਲ ਰਹੀਆਂ ਨੇ। ਸੋ ਸਾਡੇ ਸਾਰੇ ਵੀਰਾਂ ਦਾ, ਜਿਹੜੇ ਜਿਹੜੇ ਸਾਡੇ ਹਲਕਿਆਂ ਚੋਂ ਆਏ ਆ, ਉਹਨਾਂ ਦਾ ਉੱਥੇ ਕਾਫਲਾ ਵੱਡਾ ਹੋਇਆ। ਸੋ ਸਾਨੂੰ ਪੂਰਨ ਵਿਸ਼ਵਾਸ ਆ ਕਿ ਇਹ ਸਾਰੇ ਜਣੇ ਰਲ ਕੇ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ ਪੰਥ ਤੇ ਪੰਜਾਬ ਦੀਆਂ, ਉਹਨਾਂ ਨੂੰ ਜ਼ਰੂਰ ਪੂਰੀਆਂ ਕਰਨਗੇ। ਸੋ ਮੈਂ ਸੰਗਤ ਬਹੁਤ ਆਈ ਆ, ਸਾਰਿਆਂ ਦਾ ਮੈਂ ਇੱਥੇ ਤੁਹਾਨੂੰ ਨਾਂ ਅਨਾਉਂਸ ਨਹੀਂ ਕਰ ਸਕਦਾ ਤੇ ਮੈਂ ਇਹਨਾਂ ਵੀਰਾਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਕੋਈ ਵੀ ਮਹਿਸੂਸ ਨਾ ਕਰਿਓ ਜੇ ਸਾਡੇ ਤੋਂ ਕਿਸੇ ਦਾ ਨਾਂ ਨਾ ਲਿਆ ਹੋਇਆ, ਕਿਉਂਕਿ ਇੰਨੇ ਨਾਂ ਆਪਾਂ ਬੋਲ ਨਹੀਂ ਸਕਦੇ। ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਸਤਿਕਾਰਯੋਗ ਹੋ। ਤੁਹਾਡਾ ਸਾਰਿਆਂ ਦਾ ਸਾਡੇ 'ਚ ਵਿਸ਼ਵਾਸ ਕਰਨਾ ਇੱਕ ਛੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਆ। ਤੁਹਾਡਾ ਸਾਰਿਆਂ ਦੀ ਮਾਣ, ਇੱਜ਼ਤ, ਸਤਿਕਾਰ ਆਉਣ ਵਾਲੇ ਸਮੇਂ ਵਿੱਚ ਪਾਰਟੀ ਦੇ ਅੰਦਰ ਇਸੇ ਤਰ੍ਹਾਂ ਕੀਤਾ ਜਾਊਗਾ। ਪਰ ਆਪਾਂ ਇੱਕ ਗੱਲ ਦਾ ਇੱਕ ਜਜ਼ਬਾ ਲੈ ਕੇ ਚੱਲਣਾ ਆਉਣ ਵਾਲੇ ਸਮੇਂ 'ਚ ਕਿ ਆਪਾਂ ਪੰਜਾਬ ਨੂੰ ਬਚਾਉਣਾ। ਇਹ ਪੰਜਾਬ ਨੂੰ ਕਿਤੇ ਬਰਬਾਦ ਹੁੰਦਾ ਆਪਾਂ ਨਹੀਂ ਦੇਖ ਸਕਦੇ। ਸਾਡੀ ਨੌਜਵਾਨੀ ਨੂੰ ਨਸ਼ਿਆਂ 'ਚੋਂ ਕੱਢਣਾ ਔਰ ਸਾਡੀ ਜਿਹੜੇ ਪੰਜਾਬ ਦਾ ਅੱਜ ਕਰੋੜਾਂ ਕਿੰਨਾ ਕਰਜ਼ਾ ਸਿਰ ਤੇ ਚੜ੍ਹ ਗਿਆ, ਉਹਨੂੰ ਆਪਾਂ ਆਪਣੇ ਸਿਰ ਤੋਂ ਲਾਹੁਣਾ, ਆਪਣੀ ਜਿਹੜੀ ਸਾਡੀ ਅਨਐਮਪਲੋਇਮੈਂਟ ਹੈ ਇਸ ਸੂਬੇ ਦੀ, ਉਹਨੂੰ ਆਪਾਂ ਕਿੱਦਾਂ ਠੀਕ ਕਰਨਾ, ਆਪਣੇ ਬੱਚੇ ਇੱਥੋਂ ਦੇ ਹਾਲਾਤਾਂ ਨੂੰ ਮਾੜਿਆਂ ਨੂੰ ਦੇਖ ਕੇ ਜਿਹੜੇ ਬਾਹਰਲੇ ਦੇਸ਼ਾਂ ਨੂੰ ਭੱਜ ਰਹੇ ਆ, ਉਹਨਾਂ ਨੂੰ ਆਪਾਂ ਇਸ ਧਰਤੀ ਤੇ ਕਿੱਦਾਂ ਬਚਾ ਕੇ ਰੱਖਣਾ, ਉਹ ਆਪਣਾ ਸਾਰਿਆਂ ਦਾ ਕੰਮ ਹੋਣਾ। ਸਾਡੇ ਲਈ ਇਹ ਧਰਤੀ ਇੱਕ ਮਹਾਨ ਧਰਤੀ ਆ, ਅਸੀਂ ਇਹਨੂੰ ਤਿਲਾਂਜਲੀ ਦੇ ਕੇ ਕਿਤੇ ਨਹੀਂ ਜਾ ਸਕਦੇ। ਸੋ ਇਹ ਸਾਰੇ ਜਿੰਨੇ ਵੀਰ ਇੱਥੇ ਖੜੇ ਨੇ, ਇਹ ਮਨ ਵਿੱਚ ਇੱਕ ਇਹ ਸਾਰੇ ਵਲਵਲੇ ਲੈ ਕੇ ਬੈਠੇ ਨੇ। ਸੋ ਅਸੀਂ ਬਿਲਕੁਲ ਸਾਰੇ ਜਣੇ ਰਲ ਕੇ ਇਸ ਪੰਜਾਬ ਲਈ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਾਂਗੇ। ਸੋ ਮੈਂ ਵੀਰਾਂ ਨੂੰ, ਇਹ ਜਿਹੜੇ ਸਾਡੇ ਕੋਲ ਵੀਰ ਆਏ ਨੇ, ਕੁਝ ਉਹਨਾਂ ਦੇ ਨਾਂ ਤੁਹਾਨੂੰ ਦੱਸ ਦਿੰਨਾ।
ਸਾਡੇ ਕੋਲ ਸਭ ਤੋਂ ਪਹਿਲਾਂ ਸਰਦਾਰ ਚੰਨਣ ਸਿੰਘ ਜੀ ਖਾਲਸਾ, ਸਾਬਕਾ director Punjab agri ਸਪੋ ਐਗਰੀ ਸਪੋਰਟਸ ਕਾਰਪੋਰੇਸ਼ਨ, ਇਹ ਡੇਰਾ ਬਾਬਾ ਨਾਨਕ ਤੋਂ ਆਏ ਨੇ। ਇਹਨਾਂ ਨੇ ਵੀ ਪਾਰਟੀ ਨੂੰ ਛੱਡਿਆ ਔਰ ਇਹਨਾਂ ਦੇ ਨਾਲ ਵੀ ਇਹਨਾਂ ਦੇ ਸਾਥੀ ਆਏ ਨੇ ਔਰ ਇਹ ਆਮ ਆਦਮੀ ਪਾਰਟੀ ਵਿੱਚ ਪਹਿਲਾਂ ਕੰਮ ਕਰਦੇ ਸੀ ਡਟ ਕੇ। ਸੋ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਾਡੇ ਪਾਰਟੀ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਹੈ। ਔਰ ਦੂਸਰੇ ਨੰਬਰ ਤੇ ਸਰਦਾਰ ਚਰਨਜੀਤ ਸਿੰਘ ਜੀ ਗਾਲਬ, ਇਹਨਾਂ ਨੇ ਮੇਰੇ ਨਾਲ ਬੈਠੇ ਨੇ। ਇਹਨਾਂ ਦੀ ਬਹੁਤ ਵੱਡੀ ਜਥੇਬੰਦੀ, ਦੇਖੋ ਕਿੰਨੇ ਪਿੰਡਾਂ ਦੇ ਵਿੱਚ ਸੌਆਂ ਦੀ ਤਾਦਾਦ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਪਹੁੰਚੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਜਨਾਲੇ ਹਲਕੇ ਦੇ ਵਿੱਚ ਇੱਕ ਬਹੁਤ ਵੱਡੀ ਕਾਨਫਰੰਸ ਵੀ ਕਰਨਗੇ, ਉੱਥੇ ਬਾਕੀ ਦੀ ਸਾਰੀ ਸੰਗਤ ਵੀ ਸ਼ਾਮਲ ਹੋਊਗੀ। ਇਹਨਾਂ ਦਾ ਸਾਡੇ ਕੋਲ ਆਉਣ ਤੇ ਬਹੁਤ ਬਹੁਤ ਧੰਨਵਾਦ। ਇਹ ਸਾਬਕਾ ਸਰਪੰਚ ਪਿੰਡ ਗਾਲਬ ਦੇ ਵੀ ਨੇ ਤੇ ਵਿਧਾਨ ਸਭਾ ਹਲਕਾ ਅਜਨਾਲਾ ਤੋਂ ਸੰਯੁਕਤ ਸੰਘਰਸ਼ ਪਾਰਟੀ ਪੰਜਾਬ ਵੱਲੋਂ ਵੀਹ ਸੌ ਬਾਈ ਦੀਆਂ ਚੋਣਾਂ ਵਿੱਚ ਇਹਨਾਂ ਨੇ ਇਲੈਕਸ਼ਨ ਵੀ ਲੜੀ ਸੀ। ਸੋ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਇਹਨਾਂ ਦੀ ਬਹੁਤ ਇੱਕ ਵੱਡੀ ਜਥੇਬੰਦੀ ਆ ਇੱਥੇ ਕਿਸਾਨਾਂ ਦੀ ਜਥੇਬੰਦੀ, ਉਹ ਜਥੇਬੰਦੀ ਦਾ ਨਾਂ ਹੈਗਾ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਸੋ ਉਹਦੇ ਸੂਬਾ ਜਨਰਲ ਸਕੱਤਰ ਵੀ ਨੇ ਔਰ ਮੈਂ ਧੰਨਵਾਦ ਕਰਦਾ ਇਸ ਸਮੁੱਚੀ ਕਿਸਾਨ ਜਥੇਬੰਦੀ ਨੇ ਇੱਕ ਇਹ ਫੈਸਲਾ ਲਿਆ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਵੀ ਚੱਲਣਾ ਔਰ ਜਿਹੜੀ ਇਹ ਤਰਨ ਤਾਰਨ ਦੀ ਚੋਣ ਆ, ਇਹਦੇ ਵਿੱਚ ਵੀ ਜਿੱਥੇ ਜਿੱਥੇ ਇਹਨਾਂ ਦੇ ਸੇਵਾਦਾਰ ਬੈਠੇ ਨੇ, ਉਹ ਇਸ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਭਾਈ ਮਨਦੀਪ ਸਿੰਘ ਦਾ ਸਾਥ ਦੇਣਗੇ ਔਰ ਉਹ ਇਲੈਕਸ਼ਨ ਦੇ ਵਿੱਚ ਕੰਮ ਕਰਨਗੇ। ਸੋ ਇਹਨਾਂ ਦੀ ਬੜੀ ਵੱਡੀ ਇਹ ਯੂਨੀਅਨ ਆ, ਜਥੇਬੰਦੀ ਆ, ਇਹਦੇ ਵਿੱਚ ਉਹ ਸਾਰੇ ਹੀ ਅੱਜ ਬਹੁਤ ਸਾਰੇ ਉਹਦੇ ਵਿੱਚੋਂ ਵੀਰ ਇੱਥੇ ਆਏ ਨੇ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸੋ ਉਸ ਤੋਂ ਅੱਗੇ ਭਾਈ ਸੁਖਵਿੰਦਰ ਸਿੰਘ ਅਜਨਾਲਾ, ਇਹ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਨੇ। ਬਲਵਿੰਦਰ ਸਿੰਘ ਸਾਬਕਾ ਸਰਪੰਚ ਫੂਲਚੱਕ, ਇਹ ਵੀ ਕਿਸਾਨ ਆਗੂ ਨੇ। ਸਤਪਾਲ ਸਿੰਘ ਸਾਬਕਾ ਸਰਪੰਚ ਨਵਾਂ ਡੱਲਾ ਆਮ ਆਦਮੀ ਪਾਰਟੀ ਛੱਡ ਕੇ ਆਏ ਆ। ਜਰਨੈਲ ਸਿੰਘ ਸਰਪੰਚ ਡੱਲਾ ਭੂਤਨਪੁਰਾ ਆਮ ਆਦਮੀ ਪਾਰਟੀ ਛੱਡ ਕੇ ਆਏ ਆ। ਰਣਦੀਪ ਸਿੰਘ ਗਾਲਬ, ਇਹ ਸਾਡੀ ਕਿਸਾਨ ਯੂਨੀਅਨ ਦੇ ਵੀਰ ਨੇ। ਗੱਜਣ ਸਿੰਘ ਬੱਲੇਵਾਲ, ਇਹ ਬੱਲੜਵਾਲ, ਇਹ ਆਮ ਆਦਮੀ ਪਾਰਟੀ ਨੂੰ। ਪ੍ਰੇਮ ਸਿੰਘ ਡੱਲਾ, ਇਹ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਏ ਆ। ਹਰਜੀਤ ਸਿੰਘ ਸਾਬਕਾ ਸਰਪੰਚ ਲਾਲਵਾਲਾ, ਇਹ ਕਾਂਗਰਸ ਪਾਰਟੀ ਨੂੰ ਛੱਡ ਕੇ ਸਾਡੀ ਪਾਰਟੀ ਸ਼ਾਮਲ ਹੋਏ ਆ। ਗੁਰਭੇਜ ਸਿੰਘ ਮਾਲੋਵਾਲ ਮਖੋਵਾਲ, ਨਿਰਭੈ ਸਿੰਘ ਅਜਨਾਲਾ ਮਾਸਟਰ ਜੀ ਇਹਨਾਂ ਦਾ ਨਾਂ, ਇਹ ਸਾਰੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਡੇ ਵਿੱਚ ਸ਼ਾਮਲ ਹੋਏ ਨੇ। ਸਰਦਾਰ ਲਵਪ੍ਰੀਤ ਸਿੰਘ ਸਰਪੰਚ, ਇਹ ਹਰਨਾਮ ਆਬਾਦੀ ਹਰਨਾਮ ਸਿੰਘ, ਇਹ ਵੀ ਸਾਡੀ ਪਾਰਟੀ ਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਇਹਨਾਂ ਨੇ ਜੁਆਇਨ ਕੀਤਾ। ਜੋਧਾ ਸਿੰਘ ਪ੍ਰਧਾਨ ਰਮਦਾਸ ਕਾਂਗਰਸ ਪਾਰਟੀ, ਇਹ ਬਾਲਮੀਕ ਸਭਾ ਦੇ ਪ੍ਰਧਾਨ ਨੇ ਉੱਥੋਂ, ਇਹਨਾਂ ਨੇ ਵੀ ਅੱਜ ਕਾਂਗਰਸ ਨੂੰ ਛੱਡ ਕੇ ਸਾਡੀ ਪਾਰਟੀ 'ਚ ਆਏ ਨੇ। ਸਰਦਾਰ ਸੁਖਵਿੰਦਰ ਸਿੰਘ ਵਾਈਸ ਪ੍ਰਧਾਨ ਰਾਏ ਸਿੱਖ ਮਹਾਤਮ ਐਸੋਸੀਏਸ਼ਨ ਪੰਜਾਬ, ਇਹਨਾਂ ਨੇ ਵੀ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੋਏ ਨੇ। ਇਹ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਖਾਸ ਕਰਕੇ ਉੱਥੇ ਜਿਹੜੀ ਸਾਡੀ ਰਾਜਾ ਸਾਂਸੀ ਤੇ ਅਜਨਾਲਾ ਦੀ ਬੈਲਟ ਆ, ਉੱਥੇ ਰਾਏ ਸਿੱਖ ਬਰਾਦਰੀ ਬਹੁਤ ਵੱਡੀ ਤਾਦਾਦ ਦੇ ਵਿੱਚ ਉਹਨਾਂ ਦੀ ਵੋਟ ਵੀ ਆ ਔਰ ਆਉਣ ਵਾਲੇ ਦਿਨਾਂ ਵਿੱਚ ਉਹ ਵੀ ਬੜੇ ਵੱਡੇ ਪੱਧਰ ਤੇ ਉੱਥੋਂ ਛੱਡ ਕੇ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਸ਼ਾਮਲ ਹੋਣਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇਹ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਫੈਸਲਾ ਲਿਆ ਕਿ ਤਰਨਤਾਰਨ ਦੀ ਇਲੈਕਸ਼ਨ ਵਿੱਚ ਵੀ ਅਸੀਂ ਹਿੱਸਾ ਪਾਵਾਂਗੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਤੁਹਾਡੇ ਸਾਹਮਣੇ ਅਸੀਂ ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਸਪੋਰਟ ਤੁਹਾਨੂੰ ਮਿਲ ਰਹੀ ਹੈ, ਭਾਜੀ ਹੁਣੀ ਨਾਲ ਬੈਠੇ ਨੇ, ਕੀ ਲੱਗਦਾ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕਿਸ ਤਰ੍ਹਾਂ ਦਾ ਆਉਣ ਵਾਲੇ ਨਤੀਜੇ ਰਹਿਣ ਵਾਲੇ ਨੇ?
ਦੇਖੋ, ਇਹ ਅੱਜ ਤੁਹਾਡੇ ਸਾਹਮਣੇ ਸੰਗਤ ਦਾ ਪਿਆਰ ਦੇਖ ਲਓ। ਮੈਨੂੰ ਲੱਗਦਾ ਜਿਸ ਦਿਨ ਦੀ ਅਸੀਂ ਤਰਨਤਾਰਨ ਵਾਲੀ ਇਲੈਕਸ਼ਨ ਦਾ ਕੈਂਡੀਡੇਟ ਅਨਾਉਂਸ ਕੀਤਾ, ਉਸ ਤੋਂ ਬਾਅਦ ਸ਼ਾਇਦ ਸਾਨੂੰ ਵੀ ਇੰਨਾ ਭਰੋਸਾ ਨਹੀਂ ਸੀਗਾ ਵੀ ਸੰਗਤ ਦੇ ਵਿੱਚ ਇੰਨਾ ਵੱਡਾ ਅਕਾਲੀ ਦਲ ਵਾਰਸ ਪੰਜਾਬ ਦੇ ਲਈ ਇੰਨਾ ਵੱਡਾ ਪਿਆਰ ਆ। ਸੋ ਉਸ ਤੋਂ ਬਾਅਦ ਦੇਖ ਲਓ, ਉਸ ਦਿਨ ਵੀ ਤਕਰੀਬਨ ਦੋ ਢਾਈ ਸੌ ਸਾਰੇ ਸੇਵਾਦਾਰ ਰਾਜਾ ਸਾਂਸੀ ਹਲਕੇ ਚੋਂ ਆਏ ਸੀ। ਉਹ ਆ ਕੇ ਅੱਜ ਨਿਰੰਤਰ ਸਾਰੇ ਪਿੰਡਾਂ ਵਿੱਚ ਉੱਥੇ ਜਾ ਕੇ ਵੀ ਕੰਮ ਕਰ ਰਹੇ ਆ ਤੇ ਅੱਜ ਫਿਰ ਦੇਖੋ ਇਸੇ ਤਰ੍ਹਾਂ ਤੇ ਆਉਣ ਵਾਲੇ ਮੈਨੂੰ ਲੱਗਦਾ ਹੁਣ ਅਸੀਂ ਛੇਤੀ ਛੇਤੀ ਤੁਹਾਨੂੰ ਤਕਲੀਫ ਦਿੰਦੇ ਰਹਿਣਾ ਸੱਦਣ ਲਈ, ਤਾਂ ਹੋਰ ਵੀ ਸੰਗਤ ਬਹੁਤ ਆਊਗੀ। ਸੋ ਸਾਨੂੰ ਬਹੁਤ ਵੱਡਾ ਇਸ ਇਲੈਕਸ਼ਨ 'ਚ ਵੀ ਬਲ ਮਿਲਿਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜਿਵੇਂ ਸਮਾਂ ਬਹੁਤ ਘੱਟ ਰਹਿ ਗਿਆ ਜੀ ਸਤਾਈ ਦੀ ਇਲੈਕਸ਼ਨ ਨੂੰ, ਤਕਰੀਬਨ ਡੇਢ ਕੁ ਸਾਲ ਅਸੀਂ ਕਹਿ ਲਈਏ ਬਾਅਦ ਚੋਣ ਜਾਬਤਾ ਲੱਗ ਜਾਣਾ ਹੈ। ਤੁਹਾਡੇ ਹਲੇ ਤੱਕ ਹਲਕਾ ਇੰਚਾਰਜ ਕੋਆਰਡੀਨੇਟਰ ਜਿਹੜੇ ਹੈ ਜ਼ਿਲ੍ਹਾ ਵਾਈਜ਼, ਉਹ ਕਦੋਂ ਤੱਕ ਅਨਾਉਂਸ ਤੁਸੀਂ ਕਰ ਸਕਦੇ ਹੋ?
ਦੇਖੋ, ਸਾਡੀ ਪਾਰਟੀ ਅਸੀਂ ਬਿਲਕੁਲ ਉਹਨੂੰ ਪ੍ਰੋਪਰ ਤਰੀਕੇ ਨਾਲ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਉਹਦੀ ਭਰਤੀ ਜਿਹੜੀ ਆ ਉਹ ਸਾਡੀ ਹੋਈ ਆ, ਪਰ ਅਸੀਂ ਉਸ ਭਰਤੀ ਨੂੰ ਹੁਣ ਅਗਲੇ ਮਹੀਨੇ ਬਾਈਂਡ ਅਪ ਕਰਕੇ ਉਸ ਤੋਂ ਬਾਅਦ ਅਸੀਂ ਬਿਲਕੁਲ ਡੈਲੀਗੇਟ ਚੁਣ ਕੇ ਉਹਦੇ ਨਾਲ ਪਿੰਡਾਂ ਦੀਆਂ, ਸਾਡੇ ਬਲਾਕਾਂ ਦੀਆਂ ਤੇ ਫਿਰ ਜ਼ਿਲ੍ਹੇ ਦੀਆਂ ਸਾਰੀਆਂ ਇਕਾਈਆਂ ਬਣਾ ਕੇ ਤਾਂ ਪਾਰਟੀ ਦੀ ਜਿਹੜੀ ਉੱਪਰ ਸਾਰਾ ਢਾਂਚਾ ਆ ਪੰਜਾਬ ਲੈਵਲ ਦਾ, ਉਹਨੂੰ ਵੀ ਅਸੀਂ ਇਲੈਕਸ਼ਨ ਤੋਂ ਬਾਅਦ ਜਲਦੀ ਦੋ ਤਿੰਨ ਹਫ਼ਤਿਆਂ ਦੇ ਵਿੱਚ ਉਹਨੂੰ ਲੈ ਕੇ ਆ ਰਹੇ ਹਾਂ। ਸੋ ਉਹਦੇ ਲਈ ਜਿਹੜੀ ਤੁਸੀਂ ਵੀਹ ਸੌ ਸਤਾਈ ਦੀ ਗੱਲ ਕੀਤੀ ਆ, ਸਾਡੀ ਪੰਜਾਬ ਦੇ ਹਰ ਹਲਕੇ ਦੇ ਵਿੱਚ ਸੰਗਤ ਸਾਡੇ ਨਾਲ ਪਿਆਰ ਕਰਨ ਵਾਲੀ ਔਰ ਸੇਵਾਦਾਰ ਸਾਰੇ ਉੱਥੇ ਬੈਠੇ ਆ, ਉਹ ਕੰਮਾਂ ਤੇ ਲੱਗੇ ਹੋਏ ਆ। ਸੋ ਸਾਨੂੰ ਸੰਗਤ ਦੇ ਵਿੱਚੋਂ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਆ, ਉੱਥੇ ਵੀ ਭਾਵੇਂ ਹਾਲਾਤ ਆਪਾਂ ਜਿੱਦਾਂ ਦੇ ਮਰਜ਼ੀ ਸੋਚੀ ਜਾਈਏ ਕਿ ਅੱਜ ਜਿਹੜੀ ਸੱਤਾਧਾਰੀ ਧਿਰ ਆ, ਇਹ ਜਿਮਨੀ ਚੋਣਾਂ ਜੀ ਬਹੁਤ ਸਾਰੇ ਕਹਿੰਦੇ ਸੱਤਾਧਾਰੀ ਜਿਹੜੀ ਪਾਰਟੀ ਹੁੰਦੀ ਉਧਰ ਨੂੰ ਜਾਂਦੀਆਂ, ਪਰ ਸਾਨੂੰ ਪੂਰਨ ਭਰੋਸਾ ਆ ਕਿ ਗਿਆਰਾਂ ਤਰੀਕ ਨੂੰ ਜਦੋਂ ਵੋਟ ਹੋਊਗੀ ਉਸ ਦਿਨ ਤਰਨ ਤਾਰਨ ਦੇ ਲੋਕਾਂ ਨੇ ਇੱਕ ਬੜੇ ਅਚੰਭੇ ਵਾਲੇ ਉੱਥੇ ਜਿਹੜੇ ਆ ਉਹ ਰਿਜ਼ਲਟ ਲੈ ਕੇ ਆਉਣੇ, ਔਰ ਚੌਦਾਂ ਤਰੀਕ ਨੂੰ ਜਦੋਂ ਇਲੈਕਸ਼ਨ ਦਾ ਰਿਜ਼ਲਟ ਆਊਗਾ ਉਹ ਜ਼ਰੂਰ ਉਸ ਦਿਨ ਬਹੁਤ ਵਧੀਆ ਸਾਨੂੰ ਆਸ ਹੈ ਕਿ ਆਊਗਾ। ਔਰ ਉੱਥੇ ਇੰਨਾ ਪਿਆਰ ਪਿੰਡਾਂ ਵਿੱਚ ਸਾਨੂੰ ਮਿਲ ਰਿਹਾ, ਇੰਨਾ ਸਰਕਾਰਾਂ ਦਾ ਦਬਾਅ ਹੋਣ ਦੇ ਬਾਵਜੂਦ ਵੀ ਸੰਗਤ ਸਾਨੂੰ ਇੰਨਾ ਪਿਆਰ ਦੇ ਰਹੀ ਆ। ਕਈ ਥਾਈਂ ਤਾਂ ਇਦਾਂ ਵੀ ਆ ਵੀ ਝੰਡੇ ਹੋਰ ਕਿਸੇ ਪਾਰਟੀ ਦੇ ਲੱਗੇ ਹੋਏ ਆ ਤੇ ਉਹ ਆ ਕੇ ਬੀਬੀ ਇੱਕ ਦਿਨ ਅਸੀਂ ਜਾ ਕੇ ਖੜੇ ਹੋ ਗਏ ਉੱਥੇ, ਉਹ ਕਹਿੰਦੀ ਪੁੱਤ ਤੁਸੀਂ ਦੇਖਿਓ ਨਾ ਝੰਡਾ ਇੱਥੇ ਕਿਹੜਾ ਲਾ ਗਿਆ, ਮੇਰਾ ਗੁਰੂ ਜਾਣਦਾ ਮੈਂ ਇਹ ਵੋਟ ਕਿਹਨੂੰ ਪਾਉਣੀ ਆ, ਪੰਥ ਅਸਲੀ ਕੌਣ ਆ ਤੇ ਨਕਲੀ ਕੌਣ ਆ ਸਾਨੂੰ ਸਭ ਪਤਾ। ਸੋ ਇਸ ਕਰਕੇ ਸੋ ਜਿਹੜਾ ਲੋਕਾਂ ਦੇ ਅੰਦਰ ਇੱਕ ਪੰਜਾਬ ਦੇ ਅੰਦਰ ਬੜੀ ਇੱਕ ਇਸ ਵੇਲੇ ਹਾਲਾਤ ਜਿਹੜੇ ਬਣੇ ਹੋਏ ਆ ਉਹਨਾਂ ਨੂੰ ਲੈ ਕੇ ਪੰਜਾਬ ਦੇ ਲੋਕ ਖੇਤਰੀ ਧਿਰ ਚਾਹੁੰਦੇ ਆ, ਪਰ ਖੇਤਰੀ ਧਿਰ ਵੀ ਅਕਾਲੀ ਦਲ ਬਾਦਲ ਵਰਗੀ ਨਹੀਂ ਚਾਹੁੰਦੇ ਜਿਹੜੀ ਬੀਜੇਪੀ ਨਾਲ ਰਲ ਕੇ ਸਾਨੂੰ ਇੰਨੇ ਸਾਲ ਜਿਹਨੇ ਪੰਥ ਤੇ ਪੰਜਾਬ ਦਾ ਕੋਈ ਭਲਾ ਨਾ ਕੀਤਾ ਹੋਵੇ। ਉਹ ਚਾਹੁੰਦੇ ਆ ਨਰੋਲ ਉਹ ਧਿਰ ਚਾਹੀਦੀ ਆ ਜਿਹਦਾ ਮੂੰਹ ਪੰਜਾਬ ਵੱਲ ਹੋਵੇ, ਨਾ ਕਿ ਦਿੱਲੀ ਵੱਲ ਹੋਵੇ। ਸੋ ਦਿੱਲੀ ਦੇ ਵਿੱਚ ਕਾਂਗਰਸ ਹੋਵੇ, ਭਾਜਪਾ ਹੋਵੇ, ਆਮ ਆਦਮੀ ਪਾਰਟੀ ਹੋਵੇ, ਇਹ ਕਦੀ ਵੀ ਇਹਨਾਂ ਨੇ ਪੰਜਾਬ ਦਾ ਭਲਾ ਨਹੀਂ ਚਾਹਿਆ ਔਰ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਕੋਈ ਇਹਨਾਂ ਤੋਂ ਆਸ ਨਹੀਂ ਰੱਖਣੀ ਚਾਹੀਦੀ ਹੈਗੀ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰੀਏ, ਕੋਈ ਹਵਾ ਦਾ ਬੁੱਲਾ ਉੱਧਰੋਂ ਆਇਆ ਜੀ ਉਹਨਾਂ ਦੀ ਪਾਰਟੀ ਵੱਲੋਂ ਜਾਂ ਉਹਨਾਂ ਵੱਲੋਂ ਜਾਂ ਉਹਨਾਂ ਦੀ ਜਿਹੜੀ ਧਿਰ ਹੈ ਉਹਨਾਂ ਵੱਲੋਂ ਵੀ ਤੁਹਾਨੂੰ ਸਮਰਥਨ ਆਉਣ ਵਾਲੇ ਸਮੇਂ 'ਚ ਦੇਣਗੇ, ਕਿਉਂਕਿ ਉਹ ਖੁਦ ਰਜਿਸਟਰ ਨਹੀਂ ਹੈ ਇਸ ਟਾਈਮ ਉਹਨਾਂ ਦੀ ਪਾਰਟੀ?
ਹਾਂਜੀ ਬਿਲਕੁਲ ਜੀ, ਅਸੀਂ ਜਿਸ ਦਿਨ ਭਾਈ ਸਾਹਿਬ ਹੁਣਾਂ ਨੂੰ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਤੋਂ ਬਾਅਦ ਅਸੀਂ ਹਲਕੇ ਵਿੱਚ ਗਏ ਆ, ਉਸ ਦਿਨ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਅਕਾਲੀ ਦਲ ਵੱਲੋਂ ਗਿਆਨੀ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਉਹਨਾਂ ਨੇ ਮਨਦੀਪ ਸਿੰਘ ਉਹਨਾਂ ਨੂੰ ਉੱਥੇ ਸਰੋਪਾ ਵੀ ਪਾਇਆ ਔਰ ਕਿਹਾ ਕਿ ਸਾਡੀ ਸਮੁੱਚੀ ਪਾਰਟੀ ਤੁਹਾਡੇ ਨਾਲ ਆ। ਔਰ ਬੀਬੀ ਸਤਵੰਤ ਕੌਰ ਜੀ ਬੇਟੀ ਭਾਈ ਅਮਰੀਕ ਸਿੰਘ ਹੁਣਾਂ ਦੀ, ਉਹਨੇ ਵੀ ਸਾਰਿਆਂ ਨੂੰ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਪਾਇਆ, ਇਹ ਵੀ ਕਿਹਾ ਵੀ ਅਸੀਂ ਆ ਕੇ ਉੱਥੇ ਪ੍ਰਚਾਰ ਵੀ ਕਰਾਂਗੇ।
ਭਾਈ ਸਾਹਿਬ ਜੀ, ਆਖਰੀ ਸਵਾਲ ਹੈ, ਪਾਰਟੀਆਂ ਦੀ ਗੱਲ ਕਰਾਂਗੇ, ਤੁਹਾਨੂੰ ਕੀ ਲੱਗਦਾ ਕਿ ਜਿਵੇਂ ਰਾਜਾ ਵੜਿੰਗ ਹੋਰੀ ਆਏ ਸੀਗੇ, ਬੜਾ ਬੇਤੁਕਾ ਬਿਆਨ ਅਸੀਂ ਇਸ ਨੂੰ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕ ਇਹ ਆਉਣ ਵਾਲੇ ਸਮੇਂ 'ਚ ਇਹ ਤੈਅ ਕਰਨਗੇ ਕਿ ਇਹ ਹਿੰਦੁਸਤਾਨ ਚਾਹੁੰਦੇ ਨੇ ਜਾਂ ਖਾਲਿਸਤਾਨ ਚਾਹੁੰਦੇ ਨੇ। ਤੁਹਾਡੀ ਜਿਹੜੀ ਪਾਰਟੀ ਹੈ ਇਸ ਦਾ ਨਾਮ ਜਿਹੜਾ ਵਾਰਿਸ ਪੰਜਾਬ ਅਕਾਲੀ ਦਲ ਹੈ, ਪਰ ਇਸ ਨੂੰ ਖਾਲਿਸਤਾਨ ਦੇ ਨਾਮ ਨਾਲ ਪ੍ਰਚਲਿਤ ਕੀਤਾ ਜਾ ਰਿਹਾ ਹੈ ਕਿ ਇਹ ਲੋਕ ਜਿਹੜੇ ਨੇ ਜਿੰਨੇ ਵੀ ਇਕੱਠੇ ਹੋਏ ਨੇ ਖਾਲਿਸਤਾਨ ਦੀ ਮੰਗ ਕਰਦੇ ਨੇ। ਕੀ ਇਸ ਦਾ ਸਿਨੈਰੀਓ ਹੈ, ਥੋੜ੍ਹਾ ਜਿਹਾ ਡੀਪਲੀ ਸਾਨੂੰ ਦੱਸ ਦਿਓ ਜੀ।
ਦੇਖੋ, ਜਿਹੜੀ ਰਾਜਾ ਵੜਿੰਗ ਹੁਣਾਂ ਨੇ ਇਸ ਟਾਈਮ ਤੇ ਆ ਕੇ ਸਟੇਟਮੈਂਟ ਦਿੱਤੀ ਆ, ਉਹ ਮੈਂ ਸਮਝਦਾ ਕਿ ਇੰਨੀ ਉਹ ਮਾੜੀ ਔਰ ਘਟੀਆ ਸੀਗੀ, ਉਹਦੀ ਪਿੱਛੇ ਮਾਨਸਿਕਤਾ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕੀ ਹੈ।
ਮੈਂ ਰਾਜਾ ਵੜਿੰਗ ਹੁਣਾਂ ਨੂੰ ਪੁੱਛਣਾ ਚਾਹੁੰਦਾ ਕਿ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਬੱਚਿਆਂ ਦੇ ਗਲਾਂ ਵਿੱਚ ਟਾਇਰ ਪਾ ਕੇ ਉਹਨਾਂ ਦੀ ਪਾਰਟੀ ਨੇ ਸਾਨੂੰ ਦਿੱਲੀ ਵਿੱਚ ਮਾਰਿਆ ਹੋਵੇ? ਕੀ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਨੇ ਪੰਜਾਬ ਦੇ ਅੰਦਰ ਸਾਡਾ ਪੱਚੀ ਹਜ਼ਾਰ ਨੌਜਵਾਨ ਝੂਠੇ ਮੁਕਾਬਲਿਆਂ ਵਿੱਚ ਮਾਰਤਾ ਹੋਵੇ? ਕੀ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਨੇ ਜਸਵੰਤ ਸਿੰਘ ਖਾਲੜਾ ਵਰਗੇ ਉਹਨਾਂ ਮਨੁੱਖੀ ਅਧਿਕਾਰਾਂ ਦੇ ਰਾਖਿਆਂ ਨੂੰ ਮਾਰਿਆ ਹੋਵੇ? ਕੀ ਸਾਨੂੰ ਇਹੋ ਜਿਹਾ ਹਿੰਦੁਸਤਾਨ ਚਾਹੀਦਾ? ਮੈਂ ਸਮਝਦਾ ਕਿ ਇਹ ਲੋਕਾਂ ਦੀ ਮਾਨਸਿਕਤਾ ਦੇਖੋ ਕਿਹੋ ਜਿਹੀ ਆ। ਉਹ ਸੋਚਦੇ ਆ ਵੀ ਖਨੀ ਖਾਲਿਸਤਾਨ ਦਾ ਨਾਂ ਲਏ ਤੇ ਅਸੀਂ ਦੋ ਭਾਈਚਾਰਿਆਂ ਦੇ ਵਿੱਚ ਪਾੜ ਪਾ ਕੇ ਵੋਟਾਂ ਦੀ ਪੋਲਰਾਈਜੇਸ਼ਨ ਕਰ ਲਾਂਗੇ। ਸਿਰਫ ਤੇ ਸਿਰਫ ਉਹਨਾਂ ਦੀ ਇੰਨੀ ਮਾਨਸਿਕਤਾ ਆ। ਜਿਹੜੀਆਂ ਉਹ ਗੱਲਾਂ ਕਰਦੇ ਨੇ, ਉਹਨਾਂ ਦੀਆਂ ਗੱਲਾਂ ਬਿਲਕੁਲ ਉਹਨਾਂ ਨੂੰ ਸ਼ਾਇਦ ਅਸੀਂ ਤਾਂ ਜਵਾਬ ਹੀ ਅੱਜ ਹੀ ਹੁਣ ਤੁਹਾਡੇ ਸਾਹਮਣੇ ਦਿੱਤਾ, ਦੇਣਾ ਹੀ ਨਹੀਂ ਸੀ ਚਾਹੁੰਦੇ। ਸੰਗਤ ਨੇ ਏਡੀ ਵੱਡੀ ਪੱਧਰ ਤੇ ਉਹਨਾਂ ਨੂੰ ਜਵਾਬ ਦਿੱਤਾ ਸੋਸ਼ਲ ਮੀਡੀਆ ਦੇ ਵਿੱਚ ਕਿ ਉਹਨਾਂ ਦੀ ਲੱਗਦਾ ਮੈਨੂੰ ਵੀ ਸ਼ਾਇਦ ਮੰਦਬੁੱਧੀ ਹੈਗੀ।
ਬਾਪੂ ਜੀ, ਕੋਈ ਭਾਈ ਸਾਹਿਬ ਵੱਲੋਂ ਕੋਈ ਸੰਦੇਸ਼ ਆਇਆ ਜੀ? ਤੁਸੀਂ ਮੁਲਾਕਾਤ ਗੱਲਬਾਤ ਕਰਦੇ ਰਹਿੰਦੇ ਹੋ, ਕੋਈ ਉਹਨਾਂ ਵੱਲੋਂ ਸੰਦੇਸ਼ ਆਇਆ ਹੋਵੇ ਪਾਰਟੀ ਦੇ ਨਾਮ, ਪੰਜਾਬ ਦੇ ਲੋਕਾਂ ਦੇ ਨਾਮ?
ਪੰਜਾਬ ਦੇ ਲੋਕਾਂ ਦੇ ਨਾਂ ਉਹਨਾਂ ਦਾ ਇਹੋ ਸੰਦੇਸ਼ ਆ ਕਿ ਆਪਾਂ ਪੰਜਾਬ ਨੂੰ, ਪੰਥ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣਾ। ਨੌਜਵਾਨਾਂ ਨੂੰ ਇਹੋ ਅਪੀਲ ਹੈ ਕਿ ਨਸ਼ਿਆਂ ਤੋਂ ਬਾਹਰ ਆ ਕੇ ਆਪਣੀ ਕੌਮ ਲਈ ਕੰਮ ਕਰੋ, ਆਪਣੇ ਪੰਜਾਬ ਦੇ ਖਿੱਤੇ ਲਈ ਕੰਮ ਕਰੋ। ਇਹ ਜਿਹੜੀ ਆਪਣਾ ਕੀਮਤੀ ਜੀਵਨ ਆ, ਇਹਨੂੰ ਆਪਾਂ ਇੱਦਾਂ ਵਿਅਰਥ ਨਾ ਗਵਾਈਏ ਜੀ।
ਜੀ, ਧੰਨਵਾਦ।
ਹਾਂਜੀ, ਤੁਸੀਂ ਦੋ ਮਿੰਟ ਤੁਸੀਂ ਕਰੋ। ਹਾਂਜੀ, ਇੱਥੇ, ਅੱਛਾ, ਠੀਕ ਠੀਕ।
ਹਾਂਜੀ ਹਾਂਜੀ ਭਾਈ ਸਾਹਿਬ ਜੀ, ਅੱਜ ਤੁਹਾਡੀ ਪਾਰਟੀ, ਤੁਹਾਡੀ ਜਥੇਬੰਦੀ ਵੱਲੋਂ, ਮਾਫ ਕਰਨਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਸਮਰਥਨ ਦਿੱਤਾ ਗਿਆ ਹੈ।
ਕਿਸਾਨ ਮਜ਼ਦੂਰ
ਕਿਵੇਂ ਇਹ ਤੁਸੀਂ ਪਾਰਟੀ ਸ਼ਾਮਲ ਹੋਏ ਹੋ ਜਾਂ ਸਮਰਥਨ ਦਿੱਤਾ ਹੈ, ਤਾਂ ਕਿਵੇਂ ਦਾ ਮਹਿਸੂਸ ਹੋ ਰਿਹਾ ਜੀ ਤੁਹਾਨੂੰ?
ਇਹ ਜੀ ਅਸੀਂ ਪਾਰਟੀ ਦੇ ਨਾਲ ਹੀ ਆ, ਪਰ ਸਮਰਥਨ ਜਿਹੜੀ ਚੰਗੀਆਂ ਪਾਰਟੀਆਂ, ਪਿਛਲੀਆਂ ਪੁਰਾਣੀਆਂ ਪਾਰਟੀਆਂ ਨੇ ਘਾਣ ਹੀ ਇੰਨਾ ਕਰ ਦਿੱਤਾ, ਹਰ ਧਰਮ ਦਾ ਘਾਣ ਕੀਤਾ ਜੀ ਉਹਨਾਂ ਨੇ, ਇੱਕ ਧਰਮ ਦਾ ਘਾਣ ਨਹੀਂ ਕੀਤਾ। ਉਹਨਾਂ ਦੇ ਘਾਣ ਵੱਲ ਵੇਖ ਕੇ ਪੰਜਾਬ ਦਾ ਜੋ ਉਹਨਾਂ ਨੇ ਬੇੜਾ ਗਰਕ ਕਰ ਦਿੱਤਾ, ਉਹਦੇ ਵੱਲ ਵੇਖ ਕੇ ਸਾਨੂੰ ਅਸੀਂ ਬੜੇ ਚਿਰ ਤੋਂ ਸੋਚਦੇ ਸੀ ਵੀ ਕੋਈ ਚੰਗੀ ਪਾਰਟੀ ਸਾਡੇ ਪੰਜਾਬ ਦੀ ਖੇਤਰੀ ਪਾਰਟੀ ਚੱਲ ਕੇ ਆਵੇ, ਉੱਭਰ ਕੇ ਆਊਗੀ ਤੇ ਅਸੀਂ ਉਹਦੇ ਨਾਲ ਚੱਲ ਕੇ ਜਿਹੜਾ ਪੰਜਾਬ ਨੂੰ ਬਚਾ ਸਕਾਂਗੇ। ਕਿਉਂਕਿ ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪਹਿਲਾਂ ਹੀ ਜਿਹੜੇ ਸਾਡੇ ਸਿੱਖ ਜਾਂ ਕਿਸੇ ਵੀ ਧਰਮ ਦੇ ਖਿਲਾਫ ਕੋਈ ਮਸਲਾ ਉੱਠਦਾ, ਉਹਦੇ ਤੇ ਅਸੀਂ ਹਰ ਵਾਰੀ ਚਟਾਨ, ਹਰ ਵਕਤ ਹਰ ਵਕਤ ਚਟਾਨ ਵਾਂਗੂ ਖੜੇ ਰਹੀ। ਕਿਉਂਕਿ ਭਾਈ ਸਾਹਿਬ ਦੇ ਹੱਕ 'ਚ ਪਿੱਛੇ ਜਦੋਂ ਭਾਈ ਸਾਹਿਬ ਨੂੰ ਅਰੈਸਟ ਕੀਤਾ ਸੀਗਾ, ਉਦੋਂ ਵੀ ਅਸੀਂ ਡੀਸੀ ਦਫ਼ਤਰ ਅੰਮ੍ਰਿਤਸਰ ਨੂੰ ਇੱਕ ਵੱਡਾ ਇਕੱਠ ਕਰਕੇ ਮੰਗ ਪੱਤਰ ਦਿੱਤਾ ਸੀ ਵੀ ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਨੂੰ ਕਾਹਦੇ ਵਾਸਤੇ ਆਪਾਂ ਅਰੈਸਟ ਕੀਤਾ, ਕਿਉਂਕਿ ਨਜਾਇਜ਼ ਕੀਤਾ ਉਹਨਾਂ ਨੂੰ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਪਾਰਟੀਆਂ ਦੇ ਮਾੜੇ ਹਾਲਾਤ ਵੇਖ ਕੇ, ਜਿਹੜੇ ਪੰਜਾਬ ਪ੍ਰਤੀ ਮਾੜੇ ਹਾਲਾਤ ਆ, ਹੁਣ ਹੀ ਵੇਖ ਲਓ, ਇਹ ਝਾੜੂ ਸਰਕਾਰ, ਪਿਛਲੀਆਂ ਸਰਕਾਰਾਂ, ਬਾਦਲ ਸਰਕਾਰ ਆਈ, ਉਹਨਾਂ ਨੇ ਸਿੱਖੀ ਦਾ ਘਾਣ ਕੀਤਾ, ਬਾਕੀ ਧਰਮਾਂ ਦਾ ਵੀ ਨਾਲ ਉਹਨਾਂ ਹੀ ਘਾਣ ਕੀਤਾ।
ਇਸ ਕਰਕੇ ਜਿਹੜੀ ਇਹ ਆਪਣੀ ਝਾੜੂ ਸਰਕਾਰ ਆਈ, ਇਹ ਵੀ ਹੁਣ ਪੰਚਾਇਤ ਦੀ ਜ਼ਮੀਨਾਂ ਤੇ ਜਿਹੜੀਆਂ ਸਾਡੀਆਂ ਬਿਜਲੀ ਘਰਾਂ ਦੀਆਂ ਜ਼ਮੀਨਾਂ ਵੇਚਣ ਨੂੰ ਗਾਂਹ ਇਹਨਾਂ ਨੇ ਰੁਖ ਬਣਾ ਲਿਆ। ਪਹਿਲੋਂ ਲੈਂਡ ਪੂਲਿੰਗ ਲੈ ਕੇ ਆਏ ਸੀਗੇ। ਇਸ ਕਰਕੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੀ ਚੰਗੇ ਹੱਥ ਵਿੱਚ ਕਲਮ ਜਾਣ ਦੀ ਲੋੜ ਆ। ਜੇ ਚੰਗੇ ਹੱਥ ਵਿੱਚ ਕਲਮ ਜਾਊਗੀ ਤਾਂ ਪੰਜਾਬ ਦਾ ਭਲਾ ਹੋ ਸਕਦਾ। ਇਸ ਕਰਕੇ ਅਸੀਂ ਆਪਣੀ ਸਮੁੱਚੀ ਟੀਮ ਵੱਲੋਂ ਭਾਈ ਸਾਹਿਬ ਦੀ ਪਾਰਟੀ ਦਾ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ, ਵਾਰਸ ਪੰਜਾਬ ਅਕਾਲੀ ਦਲ ਵਾਰਸ ਪੰਜਾਬ ਦਾ ਡਟ ਕੇ ਸਾਥ ਪਹਿਲੋਂ ਵੀ ਦਿੰਦੇ ਆਏ, ਹੁਣ ਵੀ ਡਟ ਕੇ ਸਾਥ ਦਿਆਂਗੇ ਤੇ ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਇਹਨਾਂ 'ਚ ਤੁਸੀਂ ਸ਼ਾਮਲ ਹੀ ਸਮਝੋ, ਅਸੀਂ ਇਹਨਾਂ ਦੇ ਨਾਲ ਹੀ ਚੱਲਣ ਦੇ, ਹੁਣ ਵੀ ਸ਼ਾਮਲ ਆ ਜੀ। ਤੇ ਤੇ ਆਪਾਂ ਇਹਨਾਂ ਨਾਲ ਪੂਰਾ ਡਟ ਕੇ ਚੱਲਾਂਗੇ, ਸ਼ਾਮਲ ਆ ਜੀ ਇਹਨਾਂ ਦੇ ਨਾਲ ਆਪਣੇ ਹਲਕੇ ਦੇ।
ਸਤਿ ਸ੍ਰੀ ਅਕਾਲ।
ਕਿਸਾਨਾਂ ਤੇ ਲਗਾਤਾਰ ਇਹ ਇਲਜ਼ਾਮ ਲੱਗਦੇ ਨੇ ਕਿ ਇਹਨਾਂ ਨੂੰ ਸਿਆਸੀ ਪਾਰਟੀਆਂ ਦੀ ਸ਼ਹਿ ਹੁੰਦੀ ਹੈ, ਤਾਂ ਕਰਕੇ ਸਾਡੇ ਰਸਤੇ ਰੋਕਦੇ ਨੇ। ਤੁਸੀਂ ਤਾਂ ਸ਼ਰੇਆਮ ਹੀ ਕਹਿ ਰਹੇ ਹੋ ਕਿ ਅਸੀਂ ਪਾਰਟੀ ਦਾ ਸਮਰਥਨ ਕਰਦੇ ਆ, ਸਮਰਥਨ ਹੋਰ ਚੀਜ਼ ਹੁੰਦੀ ਹੈ।
ਭਾਈ ਅਸੀਂ ਪੰਜਾਬ ਦੇ ਵਿੱਚ ਚੰਗੀ ਧਿਰ ਲੈ ਕੇ ਆਉਣੀ ਹੈ, ਅਸੀਂ ਪੰਜਾਬ ਬਚਾਉਣਾ।
ਜੀ ਜੀ
ਅਸੀਂ ਉਹ ਯੂਨੀਅਨ ਨਹੀਂ ਬਣਾਉਣੀ ਪਈ ਇੱਥੇ ਆ, ਯੂਨੀਅਨ ਸਾਡੀ ਜ਼ਰੂਰ ਆ, ਅਸੀਂ ਚੰਗੇ ਲੋਕਾਂ ਦਾ ਸਾਥ ਦੇਣਾ।
ਠੀਕ ਹੈ।
ਵੋਟਾਂ ਤਾਂ ਹਰ ਇੱਕ ਯੂਨੀਅਨ ਵਾਲਾ ਪਾਉਂਦਾ, ਕੋਈ ਵੋਟ ਤਾਂ ਲੈ ਕੇ ਘਰ ਰੱਖ ਕੇ ਬਹਿੰਦਾ ਹੀ ਨਹੀਂ।
ਜੀ ਜੀ
ਸਾਰੀਆਂ ਯੂਨੀਅਨਾਂ ਪਾਉਂਦੀਆਂ, ਜਿਹੜੀਆਂ ਦੂਜੇ ਸਾਡੇ ਭਰਾ ਉਹ ਵੀ ਪਾਉਂਦੇ। ਮੇਰੀ ਉਹਨਾਂ ਨੂੰ ਅਪੀਲ ਆ, ਚੰਗੇ ਬੰਦੇ ਵੋਟ ਕਰਕੇ ਚੰਗੀ ਧਿਰ ਨੂੰ ਅਗਾੜੀ ਲੈ ਕੇ ਆਈਏ, ਪੰਜਾਬ ਦਾ ਭਲਾ ਹੋ ਸਕੇ। ਜੇ ਇਹਨਾਂ ਲੋਕਾਂ ਨੂੰ ਭਜਾਈਏ ਜਿੱਦਾਂ ਸੱਤਰ ਸਾਲ ਤੋਂ ਸਾਨੂੰ ਲੁੱਟਦੇ ਆ ਰਹੇ ਆ, ਇਹਨਾਂ ਨੂੰ ਭਜਾਉਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਆ।
ਹੂੰ।
ਉਹ ਤਾਜ਼ੀ ਤਾਜ਼ੀ ਹੀ ਭਜਾ ਸਕਦੇ ਜੇ ਇਹ ਆਪਣੀ ਮਾਨਸਿਕਤਾ ਸਹੀ ਰੱਖ ਕੇ ਚੱਲਾਂਗੇ, ਚੰਗੇ ਬੰਨੇ ਵੋਟ ਕਰਾਂਗੇ, ਲੋਕਾਂ ਨੂੰ ਚੰਗੇ ਬੰਨੇ ਪ੍ਰੇਰਨਾ ਕਰਾਂਗੇ ਵੀ ਇਸ ਬੰਨੇ ਚੱਲ ਕੇ ਇਸ ਪਾਰਟੀ ਨੂੰ ਅੱਗੇ ਲੈ ਕੇ ਆਵਾਂਗੇ ਜਿਸ 'ਚ ਪੰਜਾਬ ਦਾ ਭਲਾ ਹੋ ਸਕੇ।